ਵੇਲੇ Shambhu Border ਦੀ ਪਿਕਚਰ ਕੀ ਹੈ, ਕਿਉਂਕਿ ਕਿਸਾਨਾਂ ਨੇ ਦਿੱਲੀ ਕੂਚ ਕਰਨਾ ਸੀ, ਕਿਸਾਨਾਂ ਨੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਦਿੱਲੀ ਦੇ ਲਈ ਕੂਚ ਕੀਤਾ, ਲੇਕਿਨ ਜਿਹੜਾ ਪੰਜਾਬ ਤੇ ਹਰਿਆਣਾ ਦਾ ਬਾਰਡਰ ਹੈ, ਜਿਸ ਨੂੰ ਨੈਸ਼ਨਲ ਹਾਈਵੇ ਕਿਹਾ ਜਾਂਦਾ ਹੈ, ਉੱਥੇ ਜਦੋਂ ਸਾਰਿਆਂ ਨੇ ਉਹ ਤਸਵੀਰਾਂ ਦੇਖੀਆਂ ਸੀਗੀਆਂ ਕਿ ਕਿਸ ਤਰੀਕੇ ਦੇ ਨਾਲ ਹਰਿਆਣਾ ਪੁਲਿਸ ਦੇ ਵੱਲੋਂ ਬੈਰੀਕੇਡਿੰਗ ਲਗਾ ਦਿੱਤੀ ਗਈ। ਉਹ ਬੈਰੀਕੇਡਿੰਗ ਦੀ ਤਸਵੀਰ ਵੀ ਦਿਖਾਉਂਦੇ ਆ। ਉਹ ਦੇਖੋ ਕਿ ਉੱਥੇ ਬੈਰੀਕੇਡਸ ਜਿਹੜੇ ਨੇ ਉਹ ਲਗਾਏ ਹੋਏ ਨੇ ਔਰ ਰਸਤਾ ਜਿਹੜਾ ਉਹ ਬੰਦ ਕੀਤਾ ਹੋਇਆ। ਇਸ ਵੇਲੇ ਨੈਸ਼ਨਲ ਹਾਈਵੇ ਦੇ ਉੱਤੇ ਅਸੀਂ ਮੌਜੂਦ ਹਾਂ, ਜਿਹੜੇ ਅੰਮ੍ਰਿਤਸਰ ਤੋਂ ਦਿੱਲੀ ਨੂੰ ਇਹ ਨੈਸ਼ਨਲ ਹਾਈਵੇ ਜਾਂਦਾ, ਇਕਲੌਤਾ ਨੈਸ਼ਨਲ ਹਾਈਵੇ ਹੈ ਜਿਹੜਾ ਅੰਮ੍ਰਿਤਸਰ ਤੋਂ ਦਿੱਲੀ ਨੂੰ ਜਾਂਦਾ ਹੈ, ਜਿਹੜਾ ਪਿਛਲੇ ਕਈ ਮਹੀਨਿਆਂ ਤੋਂ ਬੰਦ ਪਿਆ ਹੋਇਆ ਹੈ। ਔਰ ਜਿਹੜੇ ਲੋਕ ਨੇ, ਜਿਹੜੇ ਸਫ਼ਰ ਕਰਦੇ ਨੇ, ਉਹਨਾਂ ਨੂੰ ਪਿੰਡਾਂ ਦੇ ਵਿੱਚੋਂ ਹੁੰਦੇ ਹੋਏ ਜਿਹੜਾ ਵੈ ਉਹ ਦਿੱਲੀ ਨੂੰ ਕੂਚ ਕਰਨਾ ਪੈਂਦਾ ਜਾਂ ਦਿੱਲੀ ਤੋਂ ਅੰਮ੍ਰਿਤਸਰ ਜਾਣਾ ਹੁੰਦਾ, ਜਿਨ੍ਹਾਂ ਨੇ ਵੀ ਸਫ਼ਰ ਜਿਹੜਾ ਵੈ ਉਹ ਤੈਅ ਕਰਨਾ ਹੈ। ਤਾਂ ਇਹ ਤਸਵੀਰ ਬੈਰੀਕੇਟਿੰਗ ਦੀ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਬੈਰੀਕੇਟਿੰਗ ਜਿਹੜੀ ਪੱਕੇ ਤੌਰ ਦੇ ਉੱਤੇ ਕੀਤੀ ਹੋਈ ਹੈ, ਸੀਮਟ ਦੇ ਜਿਹੜੇ ਰਸਤੇ ਜਿਹੜੇ ਨੇ ਉਸ ਦੇ ਨਾਲ ਬੰਦ ਕੀਤੇ ਹੋਏ ਨੇ। ਉਧਰਲੇ ਪਾਸੇ ਤੁਹਾਨੂੰ ਹਰਿਆਣਾ ਪੁਲਿਸ, ਪੈਰਾਮਿਲਟਰੀ ਫੋਰਸ ਉਹ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਇਹ ਤਸਵੀਰ ਹੈ ਨੈਸ਼ਨਲ ਹਾਈਵੇ ਦੀ, ਜਿਹੜੀ ਲੰਮੇ ਸਮੇਂ ਤੋਂ ਇਸੇ ਤਰੀਕੇ ਦੇ ਨਾਲ ਜਿਹੜੇ ਨੇ ਬੰਦ ਪਿਆ ਹੋਇਆ। ਹੁਣ supreme court ਦੀ ਟਿੱਪਣੀ ਕਹਿੰਦੀ ਹੈ ਕਿ ਮਹਿਲਾਵਾਂ ਦੇ ਲਈ, ਬਜ਼ੁਰਗਾਂ ਦੇ ਲਈ, ਵਿਦਿਆਰਥੀਆਂ ਦੇ ਲਈ ਰਸਤਾ ਜਿਹੜਾ ਵਾ ਇੱਕ ਪਾਸੇ ਦਾ ਖੋਲ੍ਹਿਆ ਜਾਵੇ। ਤਾਂ ਇਹ ਰਸਤਾ ਦਿੱਲੀ ਨੂੰ ਜਾਂਦਾ ਹੈ, ਦੂਸਰੀ ਰੋਡ ਜਿਹੜੀ ਹੈ ਉਹ ਰੋਡ ਜਿਹੜੀ ਹੈ ਉਹ ਦਿੱਲੀ ਤੋਂ ਵਾਪਸ ਅੰਮ੍ਰਿਤਸਰ ਨੂੰ ਆਂਦੀ ਹੈ। ਤਾਂ ਇੱਥੋਂ ਦੀ ਇਹ ਰਸਤਾ ਜਿਹੜਾ ਵਾ ਕੀ ਕੋਈ ਹੁਣ ਖੋਲ੍ਹਿਆ ਜਾਏਗਾ, ਵਿੱਚੋਂ ਥੋੜੀ ਜਿਹੀ ਥਾਂ ਦਿੱਤੀ ਜਾਏਗੀ ਤਾਂ ਕਿ ਬਜ਼ੁਰਗ, ਮਹਿਲਾਵਾਂ, ਸਟੂਡੈਂਟਸ ਜਿਹੜੇ ਨੇ ਉਹ ਇਸ ਰਸਤੇ ਤੋਂ ਜਾ ਸਕਣ, ਇਹ supreme court ਨੇ ਕਿਹਾ ਵਾ। ਤਾਂ ਕੀ ਹੁਣ ਦੋਵੇਂ ਸੂਬਿਆਂ ਦੇ ਡੀਜੀ ਬੈਠ ਕੇ ਥੋੜਾ ਜਿਹਾ ਰਸਤਾ ਖੁਲਵਾਉਣਗੇ ਤਾਂ ਕਿ ਐਮਰਜੈਂਸੀ ਸੇਵਾਵਾਂ ਲਈ ਜਾਂ ਫਿਰ ਮਹਿਲਾਵਾਂ ਲਈ, ਬਜ਼ੁਰਗਾਂ ਲਈ ਇਹ ਰਸਤਾ ਖੁੱਲੇਗਾ, ਜਾਂ ਫਿਰ ਇਸੇ ਤਰੀਕੇ ਨਾਲ ਬੈਰੀਕੇਟਿੰਗ ਲੱਗੀ ਰਹੇਗੀ, ਇਹ ਦੇਖਣ ਵਾਲੀ ਗੱਲ ਹੋਏਗੀ। ਦੂਜੇ ਪਾਸੇ ਜਿੱਧਰਲੇ ਪਾਸੇ ਮੈਂ ਸੁਖਜਿੰਦਰ ਨੂੰ ਕਹੂੰਗਾ ਕਿ ਉਧਰਲੀ ਪਿਕਚਰ ਜਿਹੜੀ ਉਹ ਦਿਖਾਈ ਜਾਵੇ, ਔਰ ਉਧਰ ਟਰਾਲੀਆਂ ਜਿਹੜੀਆਂ ਨੇ ਪੱਕੇ ਤੌਰ ਦੇ ਉੱਤੇ ਲੱਗੀਆਂ ਹੋਈਆਂ ਨੇ। ਇੱਕ ਸਟੇਜ ਤੁਹਾਨੂੰ ਨਜ਼ਰ ਆਏਗੀ ਔਰ ਉਸ ਸਟੇਜ ਤੋਂ ਪਿੱਛੇ ਤਕਰੀਬਨ ਇੱਕ ਡੇਢ ਕਿਲੋਮੀਟਰ ਤੱਕ ਜਿਹੜੀਆਂ ਨੇ ਉਹ ਟਰਾਲੀਆਂ ਲੱਗੀਆਂ ਹੋਈਆਂ ਪੱਕੇ ਤੌਰ ਦੇ ਉੱਤੇ। ਕਿਸਾਨਾਂ ਦੀ ਤਾਦਾਦ ਚਾਹੇ ਘੱਟ ਹੋਵੇ, ਕਿਉਂਕਿ ਕਿਸਾਨ ਆਉਂਦੇ ਨੇ, ਪਿੰਡਾਂ ਨੂੰ ਮੁੜ ਜਾਂਦੇ ਨੇ, ਲੇਕਿਨ ਪੱਕੇ ਤੌਰ ਦੇ ਉੱਤੇ ਇਹ ਜਿਹੜੀਆਂ ਟਰਾਲੀਆਂ, ਟਰੈਕਟਰ ਜਿਹੜੇ ਨੇ ਉਹ ਖੜੇ ਕੀਤੇ ਹੋਏ ਨੇ ਔਰ ਇਹ ਰਸਤਾ ਜਿਹੜਾ ਵਾ ਦਿੱਲੀ ਆਉਣ ਜਾਣ ਲਈ ਬੰਦ ਪਿਆ ਵਾ। ਕਿਸਾਨਾਂ ਦਾ ਇਹ ਕਹਿਣਾ ਹੈ ਕਿ ਰਸਤਾ ਖੁੱਲਣਾ ਚਾਹੀਦਾ, ਅਸੀਂ ਇਸ ਦੇ ਹੱਕ ਦੇ ਵਿੱਚ ਆ ਔਰ ਅਸੀਂ ਦਿੱਲੀ ਕੂਚ ਕਰਨਾ ਚਾਹੁੰਦੇ ਹਾਂ, ਦਿੱਲੀ ਜਾਣਾ ਚਾਹੁੰਦੇ ਹਾਂ, ਕਿਉਂਕਿ ਬੈਰੀਕੇਟਿੰਗ ਲਗਾ ਦਿੱਤੀ ਸੀ, ਇਸ ਕਰਕੇ ਸਾਨੂੰ ਇੱਥੇ ਬਹਿਣਾ ਪੈ ਰਿਹਾ ਹੈ। ਸੁਖਜਿੰਦਰ ਨੂੰ ਕਹੂੰਗਾ ਕੈਮਰੇ ਦੀ ਅੱਖ ਜਿੱਥੇ ਤੱਕ ਜਾਂਦੀ ਹੈ ਉਸ ਪਾਸੇ ਦਿਖਾਉਣ ਦੀ ਕੋਸ਼ਿਸ਼ ਕਰਨ ਕਿ ਟਰਾਲੀਆਂ ਜਿਹੜੀਆਂ ਨੇ ਇਹ ਸਟੇਜ ਦੇ ਪਿੱਛੇ ਲੱਗੀਆਂ ਹੋਈਆਂ ਨੇ। ਤਾਂ ਇੱਥੇ ਸਟੇਜ ਦੇ ਉੱਤੇ ਜਿਹੜਾ ਵਾ ਜਗਜੀਤ ਸਿੰਘ ਡੱਲੇਵਾਲ ਜਾਂ sarwan pandher ਹੋਰੀ ਅੱਗੇ ਕੀ ਰਣਨੀਤੀ ਕਰਨੀ ਹੈ ਉਹ ਇੱਥੇ ਸੰਬੋਧਿਤ ਕਰਦੇ ਨੇ। ਤਾਂ ਇੱਥੇ ਜਿਹੜੇ ਹੁਣ ਉਹਨਾਂ ਦੀ ਜਥੇਬੰਦੀਆਂ ਦੇ ਲੋਕ ਵੀ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ supreme court ਦੀ ਟਿੱਪਣੀ ਬਾਰੇ। ਔਰ ਦੂਸਰਾ ਵੀ ਹੈ, ਪੰਧੇਰ ਹੋਰੀ ਕਹਿ ਰਹੇ ਸੀਗੇ ਕਿ ਆਫੀਸ਼ੀਅਲ ਸਾਡੇ ਕੋਲ ਅਜੇ supreme court ਦੀ ਟਿੱਪਣੀ ਨਹੀਂ ਆਈ ਹੈ, ਜੋ ਮੀਡੀਆ 'ਚ ਖਬਰਾਂ, ਅਸੀਂ ਚਾਹੁੰਦੇ ਹਾਂ ਰਸਤਾ ਖੁੱਲੇ, ਇਹ ਪੰਧੇਰ ਹੋਰੀ ਕਹਿ ਰਹੇ ਸੀ, ਲੇਕਿਨ ਹਰਿਆਣਾ ਦੇ ਵੱਲੋਂ ਰਸਤਾ ਬੰਦ ਕੀਤਾ ਹੋਇਆ, ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ, ਇਸ ਗੱਲ ਦਾ ਜ਼ਿਕਰ ਕਰ ਰਹੇ ਨੇ। ਤਾਂ ਇਹ supreme court ਨੇ ਵੀ ਕਿਹਾ ਕਿ ਇਹ ਜਿਹੜੀ ਹੈ ਇਹ ਕੋਈ ਪਾਰਕਿੰਗ ਨਹੀਂ ਹੈ, ਇਹ ਨੈਸ਼ਨਲ ਹਾਈਵੇ ਹੈ ਔਰ ਇਸ ਤਰੀਕੇ ਦੀਆਂ ਟਿੱਪਣੀਆਂ ਕੀਤੀਆਂ ਗਈਆਂ। ਪੰਧੇਰ ਹੋਰਾਂ ਦੀ ਜਥੇਬੰਦੀ, ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਗੱਲ ਜੀ।
Supreme court ਦੀ ਇਹ ਟਿੱਪਣੀ, ਉਹਨਾਂ ਨੇ ਕਿਹਾ ਹੈ ਕਿ ਰਸਤਾ ਮਹਿਲਾਵਾਂ ਲਈ, ਬਜ਼ੁਰਗਾਂ ਲਈ, ਵਿਦਿਆਰਥੀਆਂ ਲਈ ਖੁੱਲਣਾ ਚਾਹੀਦਾ ਵੈ। ਪੰਧੇਰ ਹੋਰਾਂ ਨਾਲ ਗੱਲਬਾਤ ਹੋ ਰਹੀ ਸੀ, ਉਹ ਕਹਿੰਦੇ ਅਸੀਂ ਵੀ ਚਾਹੁੰਦੇ ਹਾਂ ਕਿ ਰਸਤਾ ਖੁੱਲੇ ਔਰ ਅਸੀਂ ਅੱਗੇ ਜਾਈਏ।
ਉਹ ਗਵਰਨਮੈਂਟ ਨੇ ਬੰਦ ਕੀਤਾ, ਅਸੀਂ ਥੋੜਾ ਕੀਤਾ, ਕਿਸਾਨਾਂ ਨੇ ਥੋੜਾ ਬੰਦ ਕੀਤਾ, ਉਹਨਾਂ ਦਾ ਕੀਤਾ ਬੰਦ, ਉਹ ਕਰ ਲੈਣ, ਖੋਲ
ਹੂੰ ਹਾਂ
ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਹਾਂ, ਦਿੱਲੀ ਸਾਨੂੰ ਦਿੱਲੀ ਭੇਜ ਦੇਣ, ਅਸੀਂ
ਲੈਣ। ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ।
ਹਾਂ
ਅਸੀਂ ਉੱਥੇ ਜਾ ਕੇ ਆਪਦੀ ਜਿਹੜੀ ਹੈਗਾ ਦੁੱਖ ਦਰਦ, ਸਾਡੀ ਰਾਜਧਾਨੀ ਆ ਉਹ, ਅਸੀਂ ਉਹਨੂੰ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ।
ਹਾਂ। ਦੂਜਾ ਵੀ ਕਿਹਾ ਕਿ ਜਦੋਂ ਤੱਕ ਪੂਰਾ ਰਸਤਾ ਨਹੀਂ ਖੁੱਲਦਾ, ਮਹਿਲਾਵਾਂ ਲਈ, ਬਜ਼ੁਰਗਾਂ ਲਈ ਜਿਹੜਾ ਵੈ ਉਹ ਥੋੜਾ ਜਿਹਾ ਰਾਹ ਵਿੱਚੋਂ ਕੱਢ ਦਿੱਤਾ ਜਾਵੇ ਤਾਂ ਕਿ ਐਮਰਜੈਂਸੀ ਸੇਵਾਵਾਂ ਜਾਂ ਬਜ਼ੁਰਗ ਜੇ ਵਿਦਿਆਰਥੀ ਪੜ੍ਹਨਾ ਚਾਹੁੰਦੇ ਨੇ, ਇੱਧਰ ਉੱਧਰ ਜਾਣਾ ਚਾਹੁੰਦੇ ਨੇ, ਉਹਨਾਂ ਲਈ ਰਸਤਾ ਖੋਲ ਦਿੱਤਾ ਜਾਵੇ।
ਕਿਸਾਨ ਕਿੱਥੇ ਕਿਸੇ ਨੂੰ ਦੁਖੀ ਕਰਨਾ ਚਾਹੁੰਦਾ? ਕਿਸਾਨ ਕੋਈ ਵੀ, ਕਿਸਾਨ ਕੋਈ ਨਹੀਂ ਆਪਦੇ ਭੈਣ ਭਰਾ ਨੂੰ ਖੁਸ਼। ਅਸੀਂ ਤਾਂ ਉਹਨਾਂ ਦੇ ਸੁੱਖਾਂ ਵਾਸਤੇ ਬੈਠੇ ਆ ਵੀ ਸਾਡਾ ਉਹਨਾਂ ਨੂੰ ਗਮੀ ਨਾ ਆਵੇ, ਉਹਨਾਂ ਦੀਆਂ ਖੁਸ਼ੀਆਂ ਵਾਸਤੇ ਬੈਠੇ ਆ। ਉਹਨਾਂ ਨੂੰ ਅਸੀਂ ਐਂ ਤੰਗ ਕਰਨ ਵਾਸਤੇ ਨਹੀਂ ਬੈਠੇ ਸਾਡੇ ਭੈਣ ਭਰਾ ਨੂੰ ਜੀ। ਜਿਹੜਾ ਤਾਂ ਅਸੀਂ ਤੰਗ
ਅਸੀਂ ਵੀ ਤੰਗ, ਸਾਡੇ ਬੱਚੇ ਵੀ ਹੈਗੇ ਆ, ਸਾਡੇ ਬੱਚੇ ਵੀ ਵਿਦਿਆਰਥੀ ਆ, ਸਾਡੇ ਬੱਚੇ ਵੀ ਬਿਮਾਰ ਹੁੰਦੇ ਆ, ਅਸੀਂ ਵੀ ਜਾਣਾ ਆਉਣਾ ਹੁੰਦਾ, ਸਾਨੂੰ ਵੀ ਦੁੱਖ ਤਕਲੀਫ, ਹਰਿਆਣੇ ਸਾਡੀ ਵੀ ਆਉਣੇ ਜਾਣੀਆਂ, ਦਿੱਲੀ 'ਚ ਅਸੀਂ ਵੀ ਜਾਂਦੇ ਆ। ਕਿੱਡਾ ਵੱਡਾ ਹਾਈਵੇ ਆ, ਸਰਕਾਰਾਂ ਨੂੰ ਚਾਹੀਦਾ ਵੀ ਐਡਾ ਵੱਡਾ ਹਾਈਵੇ ਬੰਦ ਕੀਤਾ ਕਿਉਂ ਕੀਤਾ? ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਜੇ ਸਾਡੀ ਕੋਈ ਮੰਗ ਆ, ਅਸੀਂ ਕਿਹੜਾ ਕੋਈ ਵਿਰੋਧੀ ਆ।
ਹੁਣ ਕਿੰਨਾ ਕੁ ਕਿਸਾਨ ਬੈਠਾ ਔਰ ਕਿੰਨੀ ਅੱਗੇ ਤੱਕ ਟਰੈਕਟਰ ਟਰਾਲੀਆਂ ਕਿੰਨੀਆਂ ਕੁ ਲੱਗੀਆਂ ਹੋਈਆਂ?
ਇਹ ਚਾਰ ਕਿਲੋਮੀਟਰ ਦਾ ਜੀ ਹੈ
ਹਾਂ
ਇਹ ਵਧੀ ਜਾਣਾ ਜੀ,
Shambhu ਦੇ ਵਿੱਚ। ਹਾਂ, ਇਹ ਹੁਣ ਜਿਵੇਂ ਜਿਵੇਂ ਥੋੜਾ ਜਿਹਾ ਹੁਣ ਕੰਮ ਦੀ ਰੁੱਤ ਸੀਗੀ
ਇਹਦਾ ਜਾਊਗਾ ਉੱਥੇ ਤੱਕ ਜਾਊਗਾ।
ਹਾਂ
ਤੇ ਕੰਮ ਰੁੱਤ ਸਾਡੀ ਹੋ ਗਈ, ਜ਼ਿਮੀਂਦਾਰ ਕੁਛ ਰੈਲੇ ਹੋ ਗਏ, ਉਸ ਤੋਂ ਬਾਅਦ ਇੱਥੇ ਅੰਦੋਲਨ ਵਧਣਾ ਹੀ ਵਧਣਾ।
ਟਰੈਕਟਰ ਟਰਾਲੀਆਂ ਕਿੰਨੀਆਂ ਕੁ ਨੇ?
ਇਹਦੀ ਗਿਣਤੀ ਦਾ ਕੋਈ ਹੈ ਨਹੀਂ, ਚਾਰ ਕਿਲੋਮੀਟਰ ਦੇ ਵਿੱਚ ਹੈ।
ਚਾਰ
ਚਾਰ ਹਜ਼ਾਰ ਦੇ ਨੇੜੇ ਹੋ ਗਈ, ਚਾਰ ਹਜ਼ਾਰ ਦੇ ਨੇੜੇ ਹੋ ਗਈ ਟਰੈਕਟਰ ਟਰਾਲੀ, ਚਾਰ ਹਜ਼ਾਰ।
ਚਾਰ ਹਜ਼ਾਰ। ਔਰ ਹੁਣ ਜਿਹੜਾ ਉਹਨਾਂ supreme court ਕਹਿ ਰਿਹਾ ਕਿ ਥੋੜਾ ਜਿਹਾ ਰਾਹ ਖੋਲ ਦਿੱਤਾ ਜਾਵੇ ਤਾਂ ਕਿ ਬਜ਼ੁਰਗਾਂ ਨੂੰ ਆਣਾ ਜਾਣਾ ਹੋਵੇ ਜਾਂ ਮਹਿਲਾਵਾਂ ਲਈ ਜਾਂ ਸਟੂਡੈਂਟ ਲਈ, ਉਹ ਖੁੱਲਣਾ ਚਾਹੀਦਾ ਜਾਂ ਤੁਹਾਨੂੰ ਕੀ ਲੱਗਦਾ, ਜਾਂ ਜਥੇਬੰਦੀਆਂ ਦੇ ਪ੍ਰਧਾਨ ਤੈਅ ਕਰਦੇ ਨੇ?
ਨਹੀਂ, ਖੋਲਣਾ ਹੀ ਚਾਹੀਦਾ, ਸਾਰੇ ਖੋਲ ਦੇਣ ਸਾਡੇ ਨੂੰ ਤਾਂ।
ਹਾਂ
ਅਸੀਂ ਤਾਂ ਕਹਿੰਦੇ ਸਾਰੇ ਖੋਲਣ, ਸਾਰਿਆਂ ਨੂੰ ਲੰਘਣ ਦੇਣਾ। ਅਸੀਂ ਕਹਿੰਦਾ ਵੀ ਉਹਨਾਂ ਨੂੰ ਵੀ ਲੰਘਾ, ਸਾਨੂੰ ਲੰਘਣ ਦੇਣਾ, ਕਿਸੇ ਨੂੰ ਰੋਕਣ, ਕਿਸੇ ਨੂੰ ਰੋਕਣ।
ਹਾਈਵੇ ਤਾਂ ਰੋਕਣਾ ਨਹੀਂ ਚਾਹੀਦਾ, ਹਾਈਵੇ ਦਾ ਰੋਕਣਾ ਨਹੀਂ ਚਾਹੀਦਾ, ਸਾਰਾ ਸਾਰਾ ਖੁੱਲ੍ਹਣਾ ਚਾਹੀਦਾ।
ਹਾਂ ਕਿਉਂਕਿ supreme court ਨੇ ਅੱਜ ਇਹ ਵੀ ਕਿਹਾ, ਕਹਿੰਦੇ ਇਹ ਕੋਈ ਪਾਰਕਿੰਗ ਨਹੀਂ ਹੈ ਕਿ ਪਾਰਕਿੰਗ ਬਣਾਇਆ ਹੈ, ਨੋ, ਇਹ ਨੈਸ਼ਨਲ ਹਾਈਵੇ ਹੈ।
ਉਹ ਉਹ ਆਏ ਸਾਡੇ ਵੱਲ ਝਾਕ ਰਹੇ ਆ, ਸਾਨੂੰ ਐਂ ਲੱਗਦੇ ਹੁੰਦੇ ਵੀ ਜਿਵੇਂ ਸਾਡੇ ਦੁਸ਼ਮਣ ਹੁੰਦੇ ਆ, ਉਹ ਹੈ ਤਾਂ ਸਾਡੇ ਉਹ ਭਾਈ, ਅਸੀਂ ਡਰਦੇ ਜਾਂਦੇ ਨਹੀਂ।
ਹਾਂ ਹਾਂ
ਸਾਡੀ ਸਰਕਾਰ ਨੇ ਵੀ ਕਿਹਾ, ਸਾਡੇ ਬੰਦਿਆਂ ਨੇ ਵੀ ਕਿਹਾ ਵੀ ਤੁਸੀਂ ਭਾਈ ਰਸਤੇ ਤੋਂ ਗਾਂਹ ਨਹੀਂ ਜਾਣਾ, ਤੇ ਉਹ ਕਿਹੜਾ ਕੋਈ ਓਪਰੇ ਆ, ਅਸੀਂ ਭਾਵੇਂ ਉਹਨਾਂ ਚਾਹ ਪਾਣੀ ਪੀਆਈਏ, ਠੀਕ ਹੈ ਕਿ ਨਹੀਂ?
ਹਾਂ ਹਾਂ ਹਾਂ
ਜਿੱਦਾਂ ਉਹ ਓਪਰੇ ਹੋਣ ਆਪ ਨੂੰ, ਇੱਕ ਦੇਸ਼ ਦੇ ਵਾਸੀ ਆ ਆਪਾਂ, ਇੱਕ ਦੇਸ਼ ਲਈ ਫਿਰਦੇ ਹਾਂ, ਉਹ ਉਹ ਵੀ ਦੇਸ਼ ਲਈ ਫਿਰਦੇ, ਅਸੀਂ ਵੀ ਦੇਸ਼ ਲਈ ਫਿਰਦੇ ਹਾਂ।
ਹਾਂ ਹਾਂ
ਨਾਲੇ ਕੀ ਪੰਜਾਬ ਕਿਹੜਾ ਬਾਈ ਵੱਖਰਾ,
ਇਹੀ ਸਾਡੀ
ਹਾਂ
ਇਹ ਤਾਂ ਆਪਦੇ ਹੀ ਆ ਇਹ ਸਾਰੇ।
ਹਾਂ
ਇਹ ਤਾਂ ਇਹਨਾਂ ਨੇ ਆਪਣੇ 'ਚ ਫਰਕ ਪਾਇਆ, ਉਹ ਵੀ ਤਾਂ ਆਪਦੇ ਹੀ ਆ ਕਿਸਾਨਾਂ ਦੇ।
ਤੁਹਾਨੂੰ ਤੁਸੀਂ ਕਹਿ ਰਹੇ ਹਰਿਆਣਾ ਸਰਕਾਰ ਸਾਰਾ ਖੋਲ ਦੇ, ਅਸੀਂ ਅੱਗੇ ਜਾਈਏ।
ਹਾਂਜੀ ਹਾਂਜੀ, ਅਸੀਂ ਇਹੀ ਚਾਹੁੰਦੇ ਆ।
ਹੈ
ਜਾਂ ਸਾਡਾ ਇਨਸਾਫ ਕਰ ਦੇਣ, ਸਾਡਾ ਜਿਹੜੇ ਮੰਗਾਂ ਹੈਗੀਆਂ
ਹਾਂ
ਆ ਜਿਹੜੀਆਂ ਮੰਗਾਂ ਉਹ ਮੰਨ ਜਾਣ।
ਸਾਡੀਆਂ ਜਥੇਬੰਦੀਆਂ ਦੀਆਂ, ਉਹ ਆਪਣੀਆਂ ਮੰਗਾਂ ਕੱਲੀ ਜਥੇਬੰਦੀ ਦੀਆਂ ਥੋੜ੍ਹਾ ਆ।
ਹਾਂ ਹਾਂ
ਉਹ ਹਰੇਕ ਥਾਂ, ਹਰੇਕ ਸੂਬੇ 'ਚ ਕਿਸਾਨ ਬੈਠਾ, ਹਰੇਕ ਖੁਸ਼ ਹੋਣਾ ਚਾਹੁੰਦਾ।
ਹਾਂਜੀ ਹਾਂਜੀ
ਜਦੋਂ ਤੁਸੀਂ ਅੱਜ ਜੌਬ ਕਰਦੇ ਆ ਤੇ ਜੌਬ ਤੁਹਾਨੂੰ ਤਨਖਾਹ ਨਾ ਮਿਲੂਗੀ, ਤੁਸੀਂ ਅਖੀਰ ਨੂੰ ਅੰਤ ਨੂੰ ਧਰਨਾ ਹੀ ਲਾਓਗੇ ਜਾਂ ਕੋਈ ਵਿਰੋਧ ਕਰੋਗੇ ਜਾਂ ਕਿਸੇ ਨੂੰ ਲੈ ਕੇ ਮਿਲੋਗੇ।
ਹਾਂਜੀ
ਇਹੀ ਹੱਲ ਆ, ਹੋਰ ਤਾਂ ਕੋਈ ਹੱਲ ਨਹੀਂ।
ਮੈਂ ਦੇਖਿਆ ਪੱਕੇ ਤਾਂ ਜਿਵੇਂ ਘਰ ਹੁੰਦੇ ਉਸੇ ਤਰੀਕੇ ਨਾਲ ਮਾਹੌਲ ਬਣਾਇਆ ਹੈ, ਕੱਪੜੇ ਸੁੱਕਣੇ ਜਾਂ ਖਾਣਾ ਪੀਣਾ, ਇਹ ਘਰ ਵਾਲਾ ਮਾਹੌਲ ਬਣਾਇਆ।
ਗੱਲ ਆਈ ਇਨਸਾਨ ਹੈ ਤਾਂ ਅਸੀਂ ਇਨਸਾਨ ਹੀ ਨਾ, ਅਸੀਂ ਰਹਿਣਾ ਤਾਂ ਆਪਦੇ ਘਰਾਂ ਦੇ ਵਿੱਚ ਜਿਵੇਂ ਰਹਿੰਦੇ, ਰਹਿਣਾ ਤਾਂ ਅਸੀਂ ਉਵੇਂ ਹੀ ਚਾਹੁੰਦੇ ਨਾ।
ਹਾਂ ਹਾਂ
ਗਰਮੀ ਸਾਨੂੰ ਵੀ ਆਉਂਦੀ ਹੈ, ਸਾਨੂੰ ਸਰਦੀ ਵੀ ਲੱਗਦੀ ਆ, ਸਾਡੀ ਮਜਬੂਰੀ ਆ, ਸਾਨੂੰ ਇੱਥੇ ਮਜਬੂਰ ਕਰਕੇ ਸਾਨੂੰ ਕੈਦੀ ਕੀਤਾ ਹੋਇਆ।
ਹਾਂ
ਕੱਲ ਬਾਈ ਜੀ ਇੱਥੇ ਸਾਰਾ ਪਾਣੀ ਪੈ ਗਿਆ ਸਾਡੇ ਇੱਥੇ, ਉਹ ਉੱਥੇ ਬੈਠੇ ਰਹੇ ਡਿਵਾਈਡਰ ਤੇ,
ਉਹ ਸਾਡੇ ਕੋਲ ਵੀਡੀਓ ਵੀ ਹੈਗੀ ਆ।
ਠੀਕ ਹੈ, ਚਲੋ ਮੈਂ ਸੁਖਜਿੰਦਰ ਨੂੰ ਕਹੂੰਗਾ ਅੱਗੇ ਦੀ ਤਸਵੀਰ ਦਿਖਾਣ, ਜਿਵੇਂ ਟਰੈਕਟਰ ਟਰਾਲੀਆਂ ਲੰਮੇ ਸਮੇਂ ਤੋਂ ਲੱਗੀਆਂ ਹੋਈਆਂ ਨੇ ਔਰ ਕਹਿ ਰਹੇ ਨੇ ਚਾਰ ਕਿਲੋਮੀਟਰ ਦੇ ਗੇਟ ਦੇ ਵਿੱਚ।
ਇੱਥੇ ਬੈਠੇ ਰਹੇ।
ਤਾਂ ਇੱਥੋਂ ਦੀ ਪੰਜਾਬ ਕਿਉਂਕਿ ਖਤਮ ਹੁੰਦਾ ਹੈ ਜਾਂ ਇੱਥੋਂ ਪੰਜਾਬ ਸ਼ੁਰੂ ਹੁੰਦਾ ਵਾ, ਅੱਗੇ ਹਰਿਆਣਾ ਆ ਜਾਂਦਾ ਹੈ। ਤਾਂ ਇੱਥੇ ਜਿਹੜੇ ਟਰੈਕਟਰ ਟਰਾਲੀਆਂ ਪੱਕੇ ਤੌਰ ਤੇ ਲੱਗੀਆਂ ਹੋਈਆਂ ਨੇ, ਕੂਲਰ ਲੱਗੇ ਹੋਏ ਨੇ, ਇੱਥੇ ਬੈਠੇ ਹੋਏ ਨੇ। ਤਾਂ ਇਹ ਤਸਵੀਰ ਜਿਹੜੀ ਹੈ ਉਹ ਦਿਖਾ ਰਹੇ ਹਾਂ, ਸਟੇਜ ਹੈ, ਸਟੇਜ ਦੇ ਬੈਕ ਸਾਈਡ ਦੀ ਤਸਵੀਰ ਅਸੀਂ ਦਿਖਾਵਾਂਗੇ ਕਿ ਇਸ ਵੇਲੇ Shambhu Border ਦੀ ਜਿਹੜੀ ਤਸਵੀਰ ਹੈ, ਕਿਉਂਕਿ supreme court ਦੀ ਟਿੱਪਣੀ ਤੋਂ ਬਾਅਦ ਕਿਸਾਨ ਤਾਂ ਕਹਿ ਰਹੇ ਕਿ ਅਸੀਂ ਤਾਂ ਤਿਆਰ ਬੈਠੇ ਹਾਂ, ਰਸਤਾ ਖੋਲੋ, ਅਸੀਂ ਅੱਗੇ ਜਾਈਏ, ਅਸੀਂ ਤਾਂ ਇੱਥੇ ਬਹਿਣਾ ਹੀ ਨਹੀਂ ਚਾਹੁੰਦੇ, ਸਾਡੀ ਤਾਂ ਇਹ ਮੰਜ਼ਿਲ ਹੀ ਨਹੀਂ ਹੈ, ਸਾਨੂੰ ਤਾਂ ਰੋਕਿਆ ਗਿਆ, ਕੈਦੀ ਬਣਾਇਆ ਗਿਆ ਔਰ ਇਸ ਕਰਕੇ ਸਾਨੂੰ ਇੱਥੇ ਮਜਬੂਰੀ 'ਚ ਬਹਿਣਾ ਪਿਆ ਵਾ, ਇਸ ਗੱਲ ਦਾ ਜ਼ਿਕਰ ਕਰ ਰਹੇ ਨੇ। ਤਾਂ ਇਹ ਤਸਵੀਰ ਹੈ, ਦੇਖੋ ਕਿ ਪੱਕੇ ਤੌਰ ਤੇ ਜਿਵੇਂ ਖੇਤਾਂ 'ਚ ਘਰ ਪਾਏ ਹੁੰਦੇ ਨੇ, ਉਸੇ ਤਰੀਕੇ ਨਾਲ ਘਰ ਜਿਹੜੇ ਨੇ ਉਹ Shambhu Border ਦੇ ਉੱਤੇ ਪਾਏ ਹੋਏ ਨੇ। ਝੰਡੇ ਲੱਗੇ ਨੇ, ਕਿਸਾਨੀ ਦੇ ਝੰਡੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਔਰ ਇੱਥੇ ਪੱਕੇ ਤੌਰ ਤੇ ਟਰੈਕਟਰ ਟਰਾਲੀਆਂ ਲਗਾਈਆਂ ਹੋਈਆਂ ਨੇ, ਉੱਪਰ ਜਿਹੜੀਆਂ ਤਰਪਾਲਾਂ ਲਗਾਈਆਂ ਹੋਈਆਂ ਨੇ ਔਰ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਅੱਗੇ ਵਧਣਾ ਚਾਹੁੰਦੇ ਆ, ਅੱਗੇ ਜਾਣਾ ਚਾਹੁੰਦੇ ਆ, ਲੇਕਿਨ ਹਰਿਆਣਾ ਦੇ ਵੱਲੋਂ ਸਾਨੂੰ ਰੋਕਿਆ ਗਿਆ ਤਾਂ ਮਜਬੂਰੀ ਦੇ ਵਿੱਚ ਇੱਥੇ ਬਹਿਣਾ ਪਿਆ ਵਾ। ਤਾਂ ਟਰੈਕਟਰ ਟਰਾਲੀਆਂ ਨੂੰ ਆਪਣਾ ਘਰ ਬਣਾਇਆ ਹੋਇਆ ਔਰ ਇੱਥੇ ਪੱਕੇ ਤੌਰ ਤੇ ਪਿਛਲੇ ਕਈ ਮਹੀਨਿਆਂ ਤੋਂ ਕਿਸਾਨ ਜਿਹੜੇ ਨੇ ਉਹ ਬੈਠੇ ਹੋਏ ਨੇ। ਨੈਸ਼ਨਲ ਹਾਈਵੇ ਦੀ ਤਸਵੀਰ ਹੈ, ਨੈਸ਼ਨਲ ਹਾਈਵੇ ਜਿਹੜਾ ਅੰਮ੍ਰਿਤਸਰ ਤੋਂ ਦਿੱਲੀ ਜਾਂਦਾ ਹੈ, ਦਿੱਲੀ ਤੋਂ ਅੰਮ੍ਰਿਤਸਰ ਜਾਂਦਾ ਹੈ, ਇੱਕ ਪਾਸੇ ਦੀ ਤਸਵੀਰ ਹੈ, ਦੂਜੇ ਪਾਸੇ ਵੀ ਇਸੇ ਤਰੀਕੇ ਦੀ ਤਸਵੀਰ ਜਿਹੜੀ ਹੈ ਰੋਡ ਦੇ ਉਸ ਪਾਰ ਵੀ ਤੁਹਾਨੂੰ ਜਿਹੜੀ ਨਜ਼ਰ ਆਏਗੀ। ਤਾਂ ਇਸ ਵੇਲੇ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਇੱਕ ਤਾਂ ਅਫੀਸ਼ੀਅਲ ਇਨਪੁਟ ਆ ਜੇ, ਜਾਣਕਾਰੀ ਮਿਲ ਜੇ ਔਰ ਉਸ ਤੋਂ ਬਾਅਦ ਅੱਗੇ ਦੇਖਾਂਗੇ। ਸਾਡੀ ਤਿਆਰੀ ਪੰਦਰਾਂ ਅਗਸਤ ਦੀ ਹੈ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਰਸਤਾ ਖੁੱਲੇ, ਅੱਗੇ ਵਧੀਏ, ਅੱਗੇ ਜਾਈਏ। ਸਾਡੀਆਂ ਮੰਗਾਂ ਦੇ ਲਈ ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ, ਦੇਸ਼ ਦੀ ਰਾਜਧਾਨੀ, ਲੇਕਿਨ ਇੱਥੇ ਰੋਕ ਦਿੱਤਾ ਗਿਆ ਤਾਂ ਸਾਨੂੰ ਇੱਥੇ ਰੁਕਣਾ ਪਿਆ ਵਾ। ਜੀ।